ਵੀਰ ਹੁਣੀ ਆਏ ਨਹੀਂ ਹਾਲੇ ਤੱਕ, ਕਦੇ ਦੇ ਗਏ ਆ।
ਮੰਮਾ ਜੀ, ਅਗਮ ਹੁਣੀ ਕਿੱਥੇ ਗਏ ਆ?
ਅਗਮ ਹੁਣੀ ਪੁੱਤ ਦਵਾਈ ਲੈਣ ਗਏ ਆ, ਅਗਮ ਠੀਕ ਨਹੀਂ ਸੀ ਨਾ।
ਮੰਮਾ ਜੀ, ਆਪਾਂ ਆਪਣੇ ਪਿੰਡ ਨੂੰ ਨਹੀਂ ਜਾਣਾ?
ਪੁੱਤ ਜਾਣਾ ਵਾ ਪਿੰਡ, ਕੋਈ ਨਹੀਂ ਜਾਂਦੇ ਆ ਇੱਕ ਦੋ ਦਿਨ ਤੱਕ। ਮਾਮੂ ਤੇ ਦਾ ਟਾਈਮ ਨਹੀਂ ਨਾ ਲੱਗਣ ਦਿਆ ਛੱਡ ਕੇ ਆਉਣ ਦਾ, ਕੋਈ ਨਹੀਂ ਫਿਰ ਛੱਡ ਆਉਣਗੇ ਜਾ ਕੇ। ਠੀਕ ਵਾ ਨਾ? ਤੇ ਕੀਤਾ ਵਾ ਕੰਮ ਸਕੂਲ ਦਾ ਕਿ ਨਹੀਂ?
ਕਰ ਲਿਆ ਏ।
ਕਰ ਲੈਣਾ ਸੀ ਨਾ ਸਾਰਾ ਜਿੰਨਾ ਵੀ ਰਹਿੰਦਾ ਸੀ।
ਕਰ ਲਿਆ ਏ ਮੈਂ।
ਆਹੋ।
ਮੇਰਾ ਮੰਮਾ, ਮੇਰਾ ਜੀ ਨਹੀਂ ਲੱਗਣ ਡਿਆ, ਮੈਂ ਪਾਪਾ ਕੋਲ ਜਾਣਾ ਵਾ।
ਚੱਲ ਕੋਈ ਗੱਲ ਨਹੀਂ, ਜਾਂਦੇ ਆ, ਤੈਨੂੰ ਮੈਂ ਕਿਹਾ ਨਾ ਇੱਕ ਦੋ ਦਿਨ ਤੱਕ, ਕੋਈ ਨਹੀਂ ਛੱਡ ਆਉਣਗੇ ਮਾਮੂ ਜਾ ਕੇ। ਚੱਲ ਜਾ, ਜਿਹੜਾ ਰਹਿੰਦਾ ਕੰਮ ਤੇ ਕਰ ਲਾ ਜਾ ਕੇ।
ਠੀਕ ਆ।
ਆਉਣੀ ਆ ਮੈਂ ਵੀ। ਨਿਆਣੀ ਆ ਵਿਚਾਰੀ, ਇਹਨੂੰ ਦੱਸ ਕੀ ਪਤਾ ਆ ਵੀ ਕੀ ਉੱਥੇ ਬਣਿਆ ਵਾ ਤੇ ਕੀ ਨਹੀਂ ਬਣਿਆ। ਇਹਨੂੰ ਤੇ ਇਹੋ ਹੀ ਆ ਵੀ ਪਿੰਡ ਚੱਲੀਏ, ਪਰ ਪਿੰਡ ਜਾਣਾ ਕਿੱਦਾਂ ਵਾ ਉਹ ਮੈਨੂੰ ਪਤਾ ਆ ਨਾ, ਕਿਹੜਾ ਸਾਨੂੰ ਗੇਟੋਂ ਗਾਂਹ ਲੰਘਣ ਦੇਣਾ ਆ, ਪਰ ਇਹਨੂੰ ਨਿਆਣੀ ਵਿਚਾਰੀ ਨੂੰ ਕੀ ਪਤਾ ਆ।
ਰੁਪਿੰਦਰ ਆਈ ਆ?
ਸਤਿ ਸ਼੍ਰੀ ਅਕਾਲ ਤਾਈ ਜੀ।
ਸਤਿ ਸ੍ਰੀ ਅਕਾਲ, ਹੋਰ ਠੀਕ ਠਾਕ ਆ?
ਹਾਂਜੀ ਹਾਂਜੀ ਵਧੀਆ, ਆਜੋ।
ਹੋਰ?
ਹੋਰ ਸੁਣਾਓ, ਠੀਕ ਠਾਕ?
ਹਾਂ ਵਧੀਆ, ਤੂੰ ਆਪਣਾ ਸੁਣਾ।
ਹਾਂਜੀ ਵਧੀਆ, ਬਸ ਆਪਣਾ ਵੀ।
ਹੋਰ ਕਿੱਥੇ ਗਿਆ ਏ ਅਗਮ ਹੁਣੀ?
ਅਗਮ ਹੋਣੀ ਕਿਤੇ ਵੀ, ਅਗਮ ਠੀਕ ਨਹੀਂ ਸੀ।
ਕਿਉਂ?
ਉਹ ਪਤਾ ਨਹੀਂ ਐਵੇਂ ਨਾ ਖਾਂਸੀ ਜ਼ੁਕਾਮ ਜਿਹਾ ਹੋਇਆ ਸੀ ਉਹਨੂੰ, ਠੰਡ ਖਰੇ ਲੱਗ ਗਈ ਆ।
ਅੱਛਾ।
ਤੇ ਉਹ ਲੈ ਕੇ ਗਏ ਆ ਉਹਨੂੰ, ਤੇ ਆਉਂਦੇ ਹੀ ਹੁਣੇ, ਕਦੇ ਦੇ ਗਏ ਨੇ।
ਅੱਛਾ।
ਹਾਂਜੀ, ਹੋਰ ਤੁਸੀਂ ਦੱਸੋ, ਠੀਕ ਆ ਘਰੇ?
ਹਾਂ ਠੀਕ ਠਾਕ ਵਧੀਆ।
ਆਉਂਦਾ ਭਾਜੀ ਉਹਨਾਂ ਦਾ ਫੋਨ ਬਾਹਰੋਂ?
ਹਾਂ ਆਉਂਦਾ ਵਾ।
ਚਲੋ ਵਧੀਆ ਚਾਹੀਦਾ ਆ।
ਹਮ। ਤੂੰ ਕਦੋਂ ਦੀ ਆਈ?
ਮੈਂ ਬਸ ਕੱਲ ਹੀ ਆਈ ਆ ਤਾਈ ਜੀ।
ਅੱਛਾ।
ਹਾਂਜੀ।
ਹੋਰ ਪਰਿਵਾਰ ਠੀਕ ਹੀ ਸਾਰਾ?
ਹਾਂਜੀ ਵਧੀਆ, ਸਭ ਠੀਕ ਠਾਕ ਹੀ। ਚਲੋ ਬੈਠੋ ਤੁਸੀਂ, ਮੈਂ ਬਣਾਉਣੀ ਚਾਹ।
ਨਹੀਂ ਚਾਹ ਮੈਂ ਪੀ ਕੇ ਆਈ ਆ, ਬਹਿ ਜਾਓ ਤੁਸੀਂ। ਰੁਪਿੰਦਰ, ਨਾਲੇ ਕਹਿੰਦੇ ਉਹ ਸ- ਸਹੁਰੇ ਤੇਰੇ ਪੈਸੇ ਪੂਹੇ ਨਹੀਂ ਦੇਣ ਦੇ, ਕੀ ਗੱਲ ਹੋਣਾ?
ਨਹੀਂ ਨਹੀਂ, ਪੈਸੇ ਤੇ ਤਾਈ ਜੀ ਦੇ ਦੇਣੇ ਆ ਉਹਨਾਂ ਨੇ।
ਹੈਂ?
ਉਹ ਹਲੇ ਝੋਨੇ ਝਾਨੇ ਦੇ ਮਿਲਣ ਵਾਲੇ ਸੀ ਤੇ ਤਾਂ ਕਰਕੇ ਨੀ ਉਹਨਾਂ ਕੋਲ ਦਿੱਤੇ ਗਏ, ਉਦਾਂ ਤਾਂ ਉਹਨਾਂ ਨੂੰ ਦੇ ਦੇਣੇ ਸੀ।
ਮੈਂ ਤਾਂ ਸੁਣਿਆ ਵੀ ਆਂਦੇ ਨਹੀਂ ਦੇਣੇ ਆ ਅਸੀਂ।
ਨਹੀਂ ਨਹੀਂ, ਤੁਹਾਨੂੰ ਕਿਹਨੇ ਆਖਿਆ?
ਸੁਣਿਆ ਵਾ ਕਿਤੋਂ ਮੈਂ ਵੀ।
ਨਹੀਂ ਨਹੀਂ, ਇਦਾਂ ਦੀ ਨਹੀਂ ਕੋਈ ਗੱਲ ਵੀ ਹੈਗੀ ਨਾ।
ਤੇ ਉਹ ਤਾਂ ਤੇਰੇ ਨਾਲ ਚੰਗੇ ਰਹਿੰਦੇ ਆ?
ਹਾਂਜੀ ਨਹੀਂ, ਬੜੇ ਵਧੀਆ। ਅਰੇ ਉਦਾਂ ਹੀ ਉਹ ਰੀਤ ਦੀ ਹੀ ਜਿੱਦ ਕਰਨ।
ਅੱਛਾ।
ਆਖਣ ਦੀ ਸੀ ਕਿ ਦੋ ਕੁ ਦਿਨ ਜਾਣਾ ਵਾ ਨਾਨਕੇ, ਤੇ ਤਾਂ ਕਰਕੇ ਆਏ ਸੀ, ਨਹੀਂ ਤੇ ਉਦਾਂ ਹਾਲੇ ਟਾਈਮ ਕਿੱਥੇ ਲੱਗਣਾ ਸੀ ਆਉਣ ਦਾ।
ਅੱਛਾ।
ਹਾਂਜੀ।
ਰੁਪਿੰਦਰ, ਤੂੰ ਮੇਰੇ ਨਾਲ ਪੜਦੇ ਨਾ ਪਾ ਬਹੁਤੇ, ਮੈਨੂੰ ਸਾਰੀ ਗੱਲ ਦਾ ਪਤਾ ਵਾ। ਉਹਨਾਂ ਦੋ ਲੱਖ ਰੁਪਈਆ ਦੇਣਾ ਨਹੀਂ ਆ, ਤੇ ਇਹਦੇ ਵਿਚਾਰੇ ਦੇ ਜਿਹੜਾ ਜਿਹੜਾ ਕਿੱਲਾ ਹੈਗਾ ਸੀ, ਉਹ ਤਾਂ ਬਸ ਗਿਆ, ਇਹਦੇ ਹੱਥੋਂ ਨਿਕਲ ਗਿਆ।
ਕੀ ਕਰੂਗਾ ਵਿਚਾਰਾ ਗਾੜੀ ਇਹ?
ਤਾਈ ਜੀ, ਹੁਣ ਕੀ ਕਰ ਸਕਦੇ ਆ? ਆਪਣੇ ਵੱਲੋਂ ਤੇ ਬਥੇਰੀ ਵਾਹ ਲਾਈ ਆ ਵੀ ਚੱਲ ਪੈਸੇ ਦੇ ਦੇਣਗੇ।
ਨਹੀਂ, ਉਦੋਂ ਤੇ ਤੇਰੇ ਨਾਲ ਬੜੇ ਮਿੱਠੇ ਪਿਆਰੇ ਬਣੇ ਸੀ, ਅਸੀਂ ਅੱਜ ਅੱਠਾਂ ਦਿਨਾਂ ਨੂੰ ਮੋੜ ਦਾਂਗੇ, ਪੰਦਰਾਂ ਦਿਨਾਂ ਨੂੰ ਮੋੜ ਦਾਂਗੇ, ਤੇ ਉਹ ਮੈਂ ਮੋੜਨ ਬਜਾਏ ਹੁਣ ਬੇ- ਮੁੱਕਰ ਹੀ ਗਏ ਆ।
ਉਹ ਤਾਈ ਜੀ, ਪਰਦਾ ਤੇ ਮੇਰੀ ਮੱਤ ਤੇ ਪੈ ਗਿਆ ਸੀ।
ਹੂੰ।
ਮੈਂ ਤੇ ਸੋਚਿਆ ਸ਼ਾਇਦ ਬਦਲ ਗਏ ਆ, ਚੱਲ ਕੀ ਪਤਾ ਆ ਪੈਸੇ ਲੈ ਕੇ ਸੁਧਰ ਜਾਣ।
ਨਹੀਂ, ਤੈਨੂੰ ਪਤਾ ਤਾਂ ਹੈਗਾ ਮੇਰਾ ਟੱਬਰ ਇਸ ਤਰ੍ਹਾਂ ਦਾ, ਤੇ ਤੂੰ ਹਾਂ ਹੀ ਨਹੀਂ ਕਰਨੀ ਇਹਨਾਂ ਨੂੰ।
ਤਾਈ ਜੀ, ਪਤਾ ਨਹੀਂ ਨਾ ਇਹ ਗੱਲ ਦਾ, ਜੇ ਪਤਾ ਹੁੰਦਾ ਤੇ ਫਿਰ ਮੈਂ ਕੱਲ ਹੀ ਪੈਸੇ ਮੰਗਦੀ।
ਹੂੰ। ਇਹ ਤੇ ਗਰੀਬ ਮਾਰਿਆ ਗਿਆ ਕਿ ਨਹੀਂ ਵਿਚਾਰਾ ਜਿਹਦੇ ਪੈਸੇ ਮਾਰਤੇ ਆ ਹੁਣ?
ਕਿਉਂ ਇਹਨੂੰ ਵਿਚਾਰੇ ਨੂੰ? ਹੈ ਤਾਂ ਸਹੀ ਆ, ਪਰ ਹੁਣ ਕੀ ਕਰ ਸਕਦੇ ਆ? ਹੁਣ ਮੂੰਹ ਨਾਲ ਹੀ ਗੱਲ ਹੋ ਸਕਦੀ ਹੈ, ਹੋਰ ਦੱਸੋ ਕੀ ਕਰੀਏ?
ਉਹ ਕਿੱਲਾ ਵਿਚਾਰੇ ਕੋ ਹੈਗਾ ਸੀ ਤੇ ਉਹ ਵੀ ਵਿਚਾਰੇ ਦਾ ਜਾਂਦਾ ਰਹਿਣਾ ਵਾ।
ਆਹੋ, ਹੈ ਤੇ ਸਹੀ ਆ, ਪਰ ਹੁਣ ਤੁਹਾਨੂੰ ਪਤਾ ਹੀ ਆ।
ਇਦਾਂ ਕਰ, ਜੇ ਨਹੀਂ ਨਾ ਕਿਸੇ ਕੋਲ ਤੇ ਆਉਂਦੇ ਤੇ ਤਲਾਕ ਕਰਵਾ ਲਾ। ਇਹ ਤੇ ਬਚ ਜਾਣਗੇ ਵਿਚਾਰੇ ਮਾੜਾ ਮੋਟਾ ਜਿਹਾ ਜੋ ਕੋਈ ਹੈਗਾ ਇਹਨਾਂ ਕੋਲ।
ਤਾਈ ਜੀ, ਹਾਂ ਗੱਲਾਂ ਕਹਿਣ ਨੂੰ ਹੀ ਸੌਖੀਆਂ ਵਾ ਨਾ, ਪਰ ਸਾਰੀ ਜ਼ਿੰਦਗੀ ਦਾ ਸਵਾਲ ਵਾ ਮੇਰੀ ਦਾ।
ਤੇ ਸਾਰੀ ਜ਼ਿੰਦਗੀ ਦਾ ਸਵਾਲ ਵਾ, ਤੇ ਫਿਰ ਇਹ ਇਹ- ਇਹ ਇਹ ਤੇ ਵਿਚਾਰਾ ਉਜੜ ਗਿਆ, ਇਹਦੇ ਕੋ ਕੀ ਰਹਿਣ ਤਾ ਵਾ?
ਮੈਂ ਕਿੱਦਾਂ ਇਹ ਵਾਲਾ ਫੈਸਲਾ ਲੈ ਲਾਂ? ਚਲੋ ਕੋਈ ਨਹੀਂ, ਬਾਕੀ ਕੀਤੀ ਆ ਵਿਚੋਲਿਆਂ ਨਾਲ ਗੱਲ, ਉਹਨਾਂ ਨੇ ਆਉਣਾ ਆ ਕਿਸੇ ਦਿਨ।
ਵਿਚੋਲਿਆਂ ਨੇ ਕੀ ਕਰ ਲੈਣਾ ਉੱਥੇ? ਜੋ ਜਦੋਂ ਮੁੱਕਰ ਹੀ ਗਏ ਨਾ, ਵਿਚੋਲਿਆਂ ਨੇ ਕੀ ਕਰ ਲੈਣਾ ਉੱਥੇ ਹੁਣ ਜਾ ਕੇ?
ਚਲੋ ਆ ਕੇ ਆਪੇ ਸਲਾਹ ਸਲੂਹ ਕਰਨਗੇ, ਉਧਰ ਵੀ ਜਾਣਗੇ, ਚਲੋ ਇੱਧਰ ਵੀ ਆ ਕੇ ਕਰਨਗੇ।
ਹੂੰ।
ਤੇ ਚੱਲ ਜੇ ਇਦਾਂ ਮੈਂ ਨਹੀਂ ਗੱਲ ਨਿਬੜ ਜੇ ਸਗੋਂ ਵਧੀਆ ਆ।
ਇਹ ਨਹੀਂ ਤੇਰੀ ਨਿਬੜਨੀ, ਤੇਰੀ ਇਹ ਜੇ ਨਿਕਲ ਜਾਣੀ ਇਸ ਤਰ੍ਹਾਂ ਹੀ ਤੇ ਤੇ ਧੱਕੇ ਖਾਂਦੀ ਦੀ। ਤੇ ਚੁੱਪ ਕਰਕੇ ਤੇ ਆਪਣੇ ਮੇਰੇ ਆਖੇ ਲਾ ਕੇ ਤੇ ਤਲਾਕ ਕਰਵਾ ਲਾ, ਤੇ ਚੱਲ ਕੋਈ ਜੰਮ- ਜੰਮ ਮਾੜਾ ਲੱਭ ਕੇ ਤੇਰਾ ਕਰ ਕਰ ਦੇਣਗੇ ਕਿਤੇ।
ਤਾਈ ਜੀ, ਆਹ ਗੱਲਾਂ ਕਹਿਣ ਨੂੰ ਸੌਖੀਆਂ ਵਾ ਨਾ, ਮੈਨੂੰ ਪਤਾ ਨਾ ਜਿੱਦਾਂ ਮੈਂ ਆਪਣਾ ਟਾਈਮ ਪਾਸ ਕਰਨ ਦੀ ਆ। ਹੁਣ ਮੈਂ ਇੱਥੇ ਬੈਠੀ ਤੇ ਸਹੀ ਆ ਨਾ, ਪਰ ਮੈਨੂੰ ਪਤਾ ਵਾ।
ਪਤਾ ਤੇ ਹੈਗਾ ਬਾਊ, ਇਹ ਤੇ ਫਿਰ ਇਹ ਤੇ ਫਿਰ ਇਦਾਂ ਫਿਰ ਜੇ- ਜੇ ਕਰਦੀ ਰਹੀ ਤੇ ਫਿਰ ਤੇ ਤੇਰਾ ਕੰਮ ਬਹੁਤ ਖਰਾਬ ਹੋਣਾ ਏ।
ਪਰ ਕੀ ਕਰੀਏ ਤਾਈ ਹੁਣ?
ਤੂੰ ਨਾ ਮੇਰੀ ਗੱਲ ਤੇ ਗੌਰ ਕਰ ਲਈ, ਸੰਦੀਪ ਹੁਣੀ ਆਉਂਦੇ ਆ ਨਾ ਤੇ ਉਹਨਾਂ ਦੇ ਨਾਲ ਗੱਲ ਕਰਦੀ।
ਚਲੋ ਕੋਈ ਗੱਲ ਨਹੀਂ।
ਆਹੋ।
ਤਾਈ ਵੀ ਨਾ ਆਉਂਦੀ ਤੇ ਸਵਾਦ ਲੈਣੀ ਆ, ਇਹਨੂੰ ਕਿਹੜਾ ਭਲਾ ਪਤਾ ਨਹੀਂ ਆ, ਸਾਰੀ ਗੱਲਬਾਤ ਇਹਨੂੰ ਪਹਿਲਾਂ ਹੀ ਪਤਾ ਆ। ਜਾਣ ਜਾਣ ਕੇ ਪੁੱਛਦੇ ਆ, ਸਗੋਂ ਜ਼ਖਮਾਂ ਦੇ ਉੱਤੇ ਲੂਣ ਸੁੱਟਦੇ ਆ। ਮੈਂ ਤਾਂ ਅੱਗੇ ਪਤਾ ਨਹੀਂ ਆਪਣਾ ਕਿੱਦਾਂ ਝੱਟ ਲੰਘਾਉਂਦੀ ਆ, ਮੈਂ ਕਿਹੜੀ ਇੱਥੇ ਆ ਕੇ ਸੌਖੀ ਬੈਠੀ ਆ। ਹੱਦ ਹੀ ਕਰਦੇ ਆ ਇਹ ਵੀ।
ਰੁਪਿੰਦਰ, ਤੈਨੂੰ ਮੈਂ ਕਿਹਾ ਸੀ ਨਾ ਕੰਮ ਕਰੀ, ਮੈਂ ਆਪੇ ਆ ਕੇ ਕਰ ਲੈਣਾ ਵਾ।
ਉਹ ਕੋਈ ਨਹੀਂ, ਕੋਈ ਨਹੀਂ ਭਾਬੀ, ਬਸ ਥੋੜਾ ਜਿਹਾ ਹੀ ਆ ਗਈ।
ਆ ਜਾ, ਛੱਡ ਦੇ ਝਾੜੂ, ਆ ਜਾ।
ਤੇ ਤੁਸੀਂ ਇੰਨਾ ਟਾਈਮ ਲਾ ਕੇ ਆਏ ਆ?
ਟਾਈਮ ਏਦਾਂ ਫਿਰ ਤੈਨੂੰ ਪਤਾ ਹੀ ਆ, ਬੱਸ ਦੇ ਵਿੱਚ ਟਾਈਮ ਲੱਗ ਹੀ ਜਾਂਦਾ ਵਾ।
ਅਰੇ ਮੈਂ ਕਦੇ ਤੇ ਗਏ ਨਹੀਂ ਤੇ
ਬੱਸ ਲੇਟ ਹੋ ਗਈ ਥੋੜੀ ਜਿਹੀ।
ਤੇ ਅਗਮ?
ਉਹ ਤਾਈ ਗਏ ਸੀ ਇੱਧਰ ਨੂੰ, ਇੱਧਰ ਆਏ ਸੀ।
ਆਹ ਤਾਈ ਤੇ ਇੱਧਰ ਹੀ ਆਏ ਸੀ ਉਦਾਂ।
ਉਹ ਫਿਰ ਨਾਲ ਹੀ ਲੈ ਗਏ ਉਹਨੂੰ, ਰੀਤ ਨੂੰ ਵੀ ਤੇ ਅਗਮ ਨੂੰ ਵੀ।
ਅੱਛਾ, ਉੱਥੋਂ ਲੈ ਗਏ ਆ?
ਉੱਥੋਂ ਲੈ ਗਏ ਆ।
ਰੀਤ ਵੀ ਕਦੇ ਦੀ ਦੇਈ ਉਡੀਕਣ, ਆਖੰਦੀ ਵੀ ਅਗਮ ਆਇਆ ਨਹੀਂ ਤੇ ਮੈਂ ਖੇਡਣਾ ਆ।
ਅੱਛਾ ਅੱਛਾ।
ਤੇ ਮੈਂ ਉਹਨਾਂ ਨੂੰ ਟਾਈਮ ਲੱਗ ਗਿਆ ਹੋਣਾ ਉੱਥੇ, ਫਿਰ ਡਾਕਟਰ ਵੀ ਵੱਧ ਘੱਟ ਟਾਈਮ ਲੱਗ ਹੀ ਜਾਂਦਾ ਆ।
ਉਹ ਡਾਕਟਰ ਲੇਟ ਹੀ ਬੈਠਾ ਸੀ।
ਅੱਛਾ, ਤੇ ਤਾਈ ਕੁਝ
ਅੱਛਾ ਅੱਛਾ।
ਉਹ ਦਵਾਈ ਲਿਆਂਦੀ ਆ, ਇਨਫੈਕਸ਼ਨ ਜੀ ਆਈ ਹੈ ਮੁੰਡੇ ਨੂੰ।
ਪਰ ਇਹ ਆ ਵੀ ਭਾਬੀ ਠੰਡ ਤੋਂ ਬਚਾ ਕੇ ਰੱਖੋ।
ਬਚਾਈ ਦਾ ਹੀ ਆ ਥੋੜ੍ਹਾ ਬਹੁਤਾ।
ਬਚਾਈ ਦਾ ਤਾਂ ਹੈ ਹੀ ਆ, ਹੁਣ ਤੁਹਾਨੂੰ ਪਤਾ ਹੀ ਫਿਰ।
ਕੱਪੜੇ ਤੈਨੂੰ ਪਤਾ ਥੋੜ੍ਹੇ ਹੀ ਆ ਤੇ ਕੱਪੜਿਆਂ ਕਰਕੇ ਹੋ ਜਾਂਦਾ ਥੋੜ੍ਹਾ ਜਿਹਾ। ਕੱਪੜੇ ਉਹੀ ਗਿੱਲੇ ਕਰ ਲੈਂਦਾ ਫਿਰ ਬਾਥਰੂਮ, ਤਾਂ ਕਰਕੇ।
ਹੂੰ।
ਤੇ ਤਾਈ ਇੱਧਰ ਆਈ, ਕਹਿੰਦੀ ਕੁਝ?
ਨਹੀਂ, ਤਾਈ ਨੇ ਕੀ ਕਹਿਣਾ। ਭਾਬੀ, ਮੇਰੇ ਕੋਲ ਨਾ ਦੋ ਕੁ ਹਜ਼ਾਰ ਰੁਪਈਆ ਹੈਗਾ ਆ ਤੇ ਤੁਸੀਂ ਉਹ ਲੈ ਕੇ ਨਾ ਤੇ ਪਹਿਲਾਂ ਅਗਮ ਦੇ ਕੱਪੜੇ ਲੈ ਕੇ ਆਓ।
ਨਹੀਂ ਨਹੀਂ ਰੁਪਿੰਦਰ, ਤੂੰ ਆਪਣੇ ਕੋਲ ਹੀ ਰੱਖ।
ਨਹੀਂ ਨਹੀਂ, ਮੈਂ ਤੁਹਾਨੂੰ ਦਿੰਨੀ ਆ ਤੇ ਸਵੇਰੇ ਲੈ ਕੇ ਆਓ।
ਤੇਰੀ ਵੀ ਨਿੱਕੀ ਜਿਹੀ ਕੁੜੀ ਆ, ਲੋੜ ਪੈ ਜਾਂਦੀ ਕਿਤੇ, ਇਹਨਾਂ ਨੂੰ ਮਿਲ ਜਾਣੀ ਤਨਖਾਹ, ਕੋਈ ਗੱਲ ਨਹੀਂ।
ਹੁਣ ਵੇਖੋ, ਇੰਨੇ ਤੁਸੀਂ ਦਵਾਈ ਤੇ ਵੀ ਦੇ ਕੇ ਆਏ ਆ, ਪਰ ਇਹ ਆ ਵੀ ਕੱਪੜਿਆਂ ਖਣੋਂ ਨਾ ਰਹਿਣ ਦਿਓ ਮੁੰਡੇ ਨੂੰ ਤੇ ਸਵੇਰੇ ਲੈ ਕੇ ਆਓ ਤੁਸੀਂ ਜਾ ਕੇ।
ਕੋਈ ਗੱਲ ਨਹੀਂ, ਸਵੇਰੇ ਚੱਲ ਜਾਂਗੇ, ਲੈ ਆਵਾਂਗੇ।
ਨਾ।
ਕੋਈ ਗੱਲ ਨਹੀਂ, ਰੁਪਿੰਦਰ ਕੋਲ ਪੈਸੇ ਲੈ ਲੈਂਦੇ ਆ, ਤਨਖਾਹ ਆਊਗੀ ਫਿਰ ਦੇ ਦਾਂਗੇ।
ਉਹ ਨਹੀਂ ਨਹੀਂ ਵੀਰ ਜੀ, ਪੈਸੇ ਦੇਣ ਦੀ ਨਾ ਤੁਸੀਂ ਸੋਚੋ ਕੋਈ ਨੀ, ਤੁਸੀਂ ਕੱਪੜੇ ਲੈ ਕੇ ਆਓ, ਪੈਸਿਆਂ ਦੀ ਕੋਈ ਗੱਲ ਨਹੀਂ ਆ।
ਉਹ ਨਹੀਂ ਨਹੀਂ ਰੁਪਿੰਦਰ, ਪੈਸੇ ਤਾਂ ਦੇਣੇ ਹੀ ਆ, ਪੈਸੇ ਕਿਉਂ ਨਹੀਂ ਦੇਣੇ?
ਪੈਸੇ ਕਿਤੇ ਵੰਡੇ ਆ? ਉਹ ਨਹੀਂ ਨਹੀਂ, ਐਵੇਂ ਨਾ ਏਦਾਂ ਕਰਿਆ ਕਰੋ।
ਉਹ ਕੁੜੀਆਂ ਨੂੰ ਦੇਈਦਾ ਹੁੰਦਾ ਵਾ, ਲਈਦਾ ਥੋੜ੍ਹੀ ਹੋਈਦਾ। ਮੈਂ ਪੱਠੇ ਪਾਣਾ, ਫਿਰ ਜਾਣਾ ਮੈਂ ਕੰਮ ਤੇ।
ਚਲੋ ਜਾਓ ਤੁਸੀਂ ਫਿਰ। ਰੁਪਿੰਦਰ, ਬਾਕੀ ਗੱਲਾਂ ਚੱਲ ਛੱਡ, ਤਾਈ ਕਿੱਧਰ ਆਈ ਸੀ?
ਤਾਈ ਨੇ ਭਾਬੀ ਕਿੱਧਰ ਆਉਣਾ ਆ, ਤੁਹਾਨੂੰ ਪਤਾ ਤਾਂ ਸਹੀ ਆ, ਪਤਾ ਲੱਗ ਗਿਆ ਹੋਣਾ ਵਾ ਕਿਤੇ ਵੀ ਰੁਪਿੰਦਰ ਆਈ ਆ ਤੇ ਸਵਾਦ ਲੈਣ ਆਈ ਸੀ ਗੱਲਾਂ ਦੇ। ਉਹ ਤਾਂ ਸ਼ੁਰੂ ਤੋਂ ਆਦਤ ਵਾ ਦੀ।
ਤੂੰ ਦੱਸਿਆ ਦੱਸਿਆ ਤਾਂ ਨਹੀਂ ਕੁਝ ਤੂੰ?
ਮੈਂ ਤਾਂ ਬਥੇਰੇ ਪਰਦੇ ਪਾਉਂਦੀ ਸੀ, ਮੈਂ ਤਾਂ ਕੋਈ ਗੱਲ ਦੱਸਦੀ ਨਹੀਂ ਸੀ, ਪਰ ਉਹਨੂੰ ਤਾਂ ਸਾਰਾ ਕੁਝ ਪਹਿਲਾਂ ਹੀ ਪਤਾ ਆ। ਉਹ ਤਾਂ ਕਹਿੰਦੀ ਸੀ ਵੀ ਤੇ ਉਹ ਪੈਸੇ ਨੀ ਗੇ ਦੇਣ ਦੇ ਤੇਰੇ ਸਹੁਰੇ, ਉੱਥੇ ਤੇ ਆਹ ਗੱਲਬਾਤ ਹੋਈ ਆ।
ਤਾਂ ਹੀ ਤੇ।
ਮੈਂ ਕਿਹਾ ਨਹੀਂ ਤਾਈ ਜੀ, ਇਦਾਂ ਦੀ ਤਾਂ ਕੋਈ ਗੱਲ ਵੀ ਨਹੀਂ ਹੈਗੀ, ਤੁਹਾਨੂੰ ਕਿੱਦਾਂ ਪਤਾ?
ਅੱਛਾ।
ਨਹੀਂ, ਇਹ ਇਹ ਵੀ ਗੱਲਾਂ ਕਦੀ ਲੁਕੀਆਂ ਵਾ, ਮੈਨੂੰ ਸਾਰਾ ਕੁਝ ਪਤਾ ਉੱਥੇ ਕੀ ਹੁੰਦਾ ਤੇ ਕੀ ਨਹੀਂ ਹੁੰਦਾ।
ਤਾਈ ਨੂੰ ਪਤਾ ਲੱਗ ਗਿਆ ਨਾ ਕਿ ਇਹ ਦੋਵੇਂ ਘਰ ਨਹੀਂ ਹੈਗੇ, ਮੈਂ ਜਾਨੀ ਆ।
ਨਾ। ਉਹੀ ਮੈਂ ਤਾਂ ਬਥੇਰੀਆਂ ਗੱਲਾਂ ਲੁਕਾਉਂਦੀ ਤੇ ਉਹਨੂੰ ਸਾਰਾ ਕੁਝ ਪਹਿਲਾਂ ਹੀ ਪਤਾ ਸੀ।
ਕੀ ਪਤਾ ਬਾਹਰ ਖਲੋ ਕੇ ਸੌਂਦੀ ਨਹੀਂ ਰਹਿੰਦੀ।
ਇਹ ਨਾ ਸ਼ੁਰੂ ਤੋਂ ਹੀ ਆਦਤ ਵਾ ਭਾਬੀ ਇਹਦੀ, ਇਹਨੇ ਆਪਣੇ ਘਰ ਦੀ ਕੋਈ ਗੱਲ ਦੱਸਣੀ ਨਹੀਂ ਹੁੰਦੀ ਤੇ ਕਿਸੇ ਦੀ ਇਹਨੇ ਛੱਡਣੀ ਨਹੀਂ ਹੁੰਦੀ। ਹੁਣ ਇਹਨੇ ਇੱਥੋਂ ਸੁਣ ਕੇ ਚੱਲ ਤੇ ਗਈ ਆ ਨਾ, ਹੁਣ ਇਹਨੇ ਜਾ ਕੇ ਦਹਾਂ ਘਰਾਂ 'ਚ ਜਾ ਕੇ ਗੱਲਾਂ ਕਰਨੀਆਂ ਵੀ ਉਹਨਾਂ ਦੀ ਕੁੜੀ ਆਈ ਆ ਤੇ ਉੱਥੇ ਤੇ ਆਹ ਕੁ ਹੋਇਆ ਵਾ ਸਹੁਰੇ ਉਹਦੇ। ਇਹ ਨੀਤੋਂ ਤੇ ਇੰਨੀ ਮਾੜੀ ਆ ਨਾ ਕਿ ਜਿਹੜਾ ਕੋਈ ਹਿਸਾਬ ਹੀ ਨਹੀਂ ਆ।
ਅੱਗੇ ਕਿਹੜਾ ਨਹੀਂ ਕਰਦੀ। ਚੱਲ ਤੂੰ ਛੱਡ, ਤੂੰ ਰੋਟੀ ਖਾਧੀ ਆ?
ਹਾਂਜੀ, ਰੋਟੀ ਤੇ ਖਾ ਹੀ ਲਈ ਸੀ।
ਕੁੜੀ ਨੂੰ ਖਵਾ ਦੇਣੀ ਸੀ।
ਨਹੀਂ, ਖਾ ਲਈ ਉਹਨੇ ਵੀ। ਤੇ ਤੁਸੀਂ ਖਾਣੀ ਹੈ ਕਿ ਜਾਂ ਕੋਈ ਨੀ, ਮੈਂ ਪਕਾਉਣੀ ਆ ਤੇ ਖਾ ਲਓ ਤੁਸੀਂ ਵੀ ਤੇ ਨਾਲੇ ਵੀਰ ਜੀ ਨੂੰ ਮਾਰ ਲਓ ਆਵਾਜ਼।
ਮੈਂ ਖਾ ਲੈਣੀ ਆ, ਕੋਈ ਗੱਲ ਨਹੀਂ। ਨਹੀਂ ਕੋਈ ਕੋਈ ਗੱਲ ਨਹੀਂ, ਤੂੰ ਰੈਸਟ ਕਰ ਲੈ, ਮੈਂ ਪਕਾ ਲੈਣੀ ਆਪੇ, ਨਾਲ ਮੈਂ ਉਹਨਾਂ ਨੂੰ ਦਿੰਨੀ ਆ ਰੋਟੀ।
ਨਹੀਂ ਨਹੀਂ, ਕੋਈ ਨਹੀਂ, ਮੈਂ ਕਰਦੀ ਹਾਂ, ਤੁਸੀਂ ਬੈਠੋ।
ਚੱਲ।
ਵੇਖ ਲਓ ਤਾਈ ਦੇ ਹਾਲ, ਮਗਰੋਂ ਆ ਗਏ ਚੋਰੀ ਚੋਰੀ ਕਿ ਉਹ ਘਰ ਨਹੀਂ ਹੈਗੇ। ਮੈਂ ਜਾ ਕੇ ਕੁੜੀ ਨੂੰ ਪੁੱਛਦੀ ਆ, ਉਹਨੇ ਤੇ ਦੱਸ ਹੀ ਦੇਣਾ ਸਾਰਾ ਕੁਝ।
ਉਹ ਮੰਮੀ, ਰੋਟੀ ਲਿਆ।
ਵੇ ਰੋਟੀ ਤੇ ਮੈਂ ਲਿਆ ਦਿੰਨੀ ਆ, ਤੇ ਤੂੰ ਫੇਰ ਪੀ ਡੱਫ ਕੇ ਆ ਗਿਆ ਵਾ।
ਉਹ ਕਿੱਥੇ ਪੀਤੀ ਆ?
ਪੀਤੀ ਕਿਉਂ ਨਹੀਂ ਆ? ਲੱਭਣ ਤੇ ਡਿਆ ਵਾ ਵੀ ਤੂੰ ਪੀ ਕੇ ਆਇਆ ਵਾ।
ਉਹ ਮੁੰਡੇ ਨਾਲ ਵਿਆਹ ਚੱਲ ਗਿਆ ਸੀ, ਤੇ ਜਾ ਰੋਟੀ ਤੇ ਲਿਆ।
ਤੈਨੂੰ ਤੇ ਰੋਜ਼ ਹੀ ਵਿਆਹ ਰਹਿੰਦੇ ਆ, ਬਹਾਨੇ ਚੰਗੇ ਲੱਭੇ ਆ ਤੂੰ।
ਹੁਣ ਰੋਟੀ ਮਿਲੂਗੀ ਕਿ ਨਹੀਂ ਮਿਲੂਗੀ?
ਮਿਲ ਜੂਗੀ ਰੋਟੀ, ਪਰ ਹਾਂ ਕੰਮ ਚੰਗੇ ਨਹੀਂ ਹੈਗੇ ਜਿਹੜੇ ਤੂੰ ਕਰਨ ਡਿਆ ਪਿਆ ਵਾ। ਉਹਦੇ ਸਾਹਮਣੇ ਤੇ ਤੈਨੂੰ ਮੈਂ ਕੁਛ ਕਹਿੰਦੀ ਨਹੀਂ।
ਉਹ ਤੂੰ ਨਾ ਲੈਕਚਰ ਆਪਣਾ ਬੰਦ ਕਰ ਤੇ ਜਾ ਰੋਟੀ ਲਿਆ।
ਵੇ ਤੂੰ ਬੋਲਣ ਕਿੱਦਾਂ ਡਿਆ ਵਾ?
ਐਵੇਂ ਸਿਰ ਖਾਦਾ।
ਉਹ ਸੱਚੀ ਰੋਂਦੀ ਸੀ ਤੈਨੂੰ, ਮੈਂ ਹੀ ਨਹੀਂ ਉਹਦੀ ਪੇਸ਼ ਜਾਣ ਦਿੰਦੀ।
ਤੇ ਜਾ ਲੈ ਆਵਾ ਫਿਰ ਜਾ ਕੇ ਉਹਨੂੰ।
ਲੈ ਕੇ ਮੈਂ ਆਵਾਂ ਤੇ ਕੱਢਣ ਵਾਲਾ ਤੂੰ।
ਉਹ ਤੂੰ ਹੋ ਮਾਤਾ ਕੱਲੀ ਆ, ਮੈਂ ਨਹੀਂ ਕੱਲੀ, ਸਕੀਮਾਂ ਸਾਰੀਆਂ ਤੇਰੀਆਂ ਹੀ ਆ।
ਤੇ ਕਰਤੂਤਾਂ ਤੇਰੀਆਂ ਸੀ ਜੇ ਸਕੀਮਾਂ ਮੇਰੀਆਂ ਸੀ ਤੇ।
ਮਾਤਾ, ਤੂੰ ਹੀ ਦਾਜ ਮੰਗਿਆ ਸੀ ਉਹ, ਮੈਂ ਥੋੜਾ ਮੰਗਿਆ ਵਾ।
ਵੇ ਤੂੰ ਵੀ ਨਾਲ ਹੀ, ਮੈਂ ਕੱਲੀ ਨਹੀਂ ਮੰਗਦੀ ਦਾਜ ਉਹ ਕੋ।
ਤੇ ਚੱਲ ਕੋਈ ਗੱਲ ਨਹੀਂ, ਹੁਣ ਖਪਾਈ ਕਿਹੜੀ ਗੱਲ ਦੀ ਆ? ਜਾ ਲਿਆ ਰੋਟੀ ਤੇ ਦੇ ਮੈਨੂੰ।
ਜਿੱਥੇ ਗਿਆ ਸੀ ਵਿਆਹ, ਉੱਥੋਂ ਰੋਟੀ ਨਹੀਂ ਖਾ ਕੇ ਆਇਆ? ਰੋਟੀ ਨਹੀਂ ਖਵਾਲੀ ਉਹਨਾਂ ਨੇ?
ਉਹ ਛੇਤੀ ਆ ਗਏ ਸੀ ਉੱਥੋਂ।
ਲਿਆ ਕੇ ਦੇ ਹੁਣ ਇਹਨੂੰ ਰੋਟੀ, ਲਿਆ ਦਿੰਨੀ ਆ, ਮੈਨੂੰ ਤੇ ਲਿਆ ਕੇ ਦੇਣੀ ਪੈਣੀ ਆ।
ਦੱਸ, ਤਿੰਨ ਕੁ ਦਿਨ ਰੋਟੀਆਂ ਲਾਉਣੀਆਂ ਪਈਆਂ ਈ ਓ ਤੇ ਵੇਖ ਇਹਦੀ ਕਿੱਦਾਂ ਜਾਨ ਨਿਕਲਣ ਡਈ। ਉਦਾਂ ਦੇ ਦੁਆਲੇ ਹੋਈ ਰਹਿੰਦੀ, ਉਹ ਕਰਦੀ ਕੁਛ ਨਹੀਂ ਐ।